ਕਰੇਗਾ ਖਾਲਸਾ। ਵਾਰ ਹੋਏ ਸੰਤ ਦੇ ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰੇ ਉਤਾਰਨ। ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰੇ ਉਤਾਰਨ। ਸੋ ਨਿਹਾਲ, ਸਤਿ ਸ੍ਰੀ ਅਕਾਲ। ਹਰ ਘਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।
ਪੋਹ ਦੀ ਸੰਗਰਾਂਦ, ਗੁਰੂ ਘਰ ਗੜੀ ਸਾਹਿਬ ਸੰਗਤਾਂ ਹਾਜ਼ਰੀ ਭਰ ਰਹੀਆਂ। ਸਭ ਤੇ ਘਰ ਖੁਸ਼ੀਆਂ ਆਉਣ,
ਸਗਲ ਜ਼ਮਾਨਾ ਬਾਜਿਓ, ਕਰਮ ਨਿਸ਼ਾਨੈ ਘਾਉ।
ਚੜ੍ਹਦੀ ਕਲਾ ਹੈ। ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰੀ ਬਖਸ਼ਣ
ਏਕ ਜੁਮਾਨਿਓ ਸੂਰਮਾ, ਅਬ ਜੂਝਨ ਸੋਦਾ।
ਵਾਹਿਗੁਰੂ ਜੀ, ਨਾਮ ਦਾਨ ਬਖਸ਼ਣ,
ਪੂਰਾ ਕੋ ਪਹਿਚਾਨੀਐ, ਜੋ ਲਰੈ ਤੀਨ ਕੇ ਹੇਤ।
ਵਿੱਦਿਆ ਦੇ ਦਾਨ ਬਖਸ਼ਣ ਵਾਹਿਗੁਰੂ ਜੀ।
ਪੁਰਜਾ ਪੁਰਜਾ ਕਟ ਮਰੈ,
ਜਿਹੜਾ ਦਿਨ ਚੜ੍ਹਦਾ
ਵੀਰ ਜਿਸ ਵਰਨੇ ਤੇ ਜਗ ਡਰੈ।
ਸੋ ਹਰੇਕ ਦਾ ਅੰਤ ਹੈ, ਪਰ ਪਰਮੇਸ਼ਰ ਬੇਅੰਤ ਹੈ।
ਪਾਈਐ ਪੂਰਨ ਪਰਮਾਨੰਦ।
ਸਾਹਿਬਜ਼ਾਦਾ
ਜੋ ਤੋ ਪ੍ਰੇਮ ਖੇਲਣ ਕਾ ਚਾਉ, ਧਰ ਤਲੀ ਗਲੀ ਮੇਰੀ ਆਓ।
ਬਾਬਾ ਫਤਿਹ ਸਿੰਘ ਜੀ ਦਾ ਜੋ ਕੱਲ੍ਹ ਜਨਮ ਦਿਨ ਸੀ,
ਇਤ ਮਾਰਗ ਪੈਰ
ਸੋ ਸੰਗਤਾਂ ਨੂੰ
ਫਿਰ ਦੀਜੈ, ਦਾਨ ਨਾ ਕੀਜੈ।
ਜੋ ਉਹਨਾਂ ਨੇ ਪੂਰਨੇ ਪਾਏ ਹਨ, ਵੱਡੀਆਂ ਜਿੰਦਾਂ,
ਸੱਜਾ ਨਾਮ ਸੱਚਾ ਪਾਤਸ਼ਾਹ, ਤੇਰੇ ਸ਼ਾਹ ਦੇ ਸ਼ਾਹੋ।
ਛੋਟੀਆਂ ਜਿੰਦਾਂ, ਵੱਡੇ ਛਾਕੇ, ਸੋ ਇਤਿਹਾਸ ਸੁਨਹਿਰੀ ਅੱਖਰਾਂ ਨਾਲ ਲਿਖਿਆ ਗਿਆ ਹੈ।
ਸੱਚਿਆਂ ਸੋਹੀਐ
ਸੋ ਉਹਨਾਂ ਦੇ ਕੱਲ੍ਹ ਜੋ ਲੰਘ ਗਿਆ ਹੈ, ਉਹਨਾਂ ਦੇ ਜਨਮ ਦਿਹਾੜੇ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਸੋ ਹੁਕਮਨਾਮਾ ਸਰਵਣ ਕਰੋ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾਂ। ਜੋ ਨਰ ਕੁਖ ਮੈਂ ਕੁਖ ਨਹੀਂ ਮਾਨੈ, ਕੁਖ ਸਨੇਹੁ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ।
ਜੋ ਨਰ ਕੁਫਰ ਮੈਂ ਕੁਫਰ ਨਹੀਂ ਮਾਨੈ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਬਹੁਤ ਸੋਹਣਾ ਉਪਦੇਸ਼ ਦੇ ਰਹੇ ਹਨ। ਸੋ ਜ਼ਿੰਦਗੀ 'ਚ, ਜੀਵਨ 'ਚ ਬਹੁਤ ਉਤਰਾਅ ਚੜ੍ਹਾਅ ਆਉਣਗੇ, ਪਰ ਸਮਤਲ ਰਹਿਣਾ ਪਏਗਾ, ਬਰਾਬਰ। ਦੋ ਪੈਸੇ ਆ ਗਏ, ਜ਼ਿਆਦੀਆਂ ਖੁਸ਼ੀਆਂ ਨਹੀਂ ਮਨਾਉਣੀਆਂ। ਦੋ ਪੈਸੇ ਚਲੇ ਗਏ, ਜ਼ਿਆਦੀ ਗਮੀ ਨਹੀਂ ਕਰਨੀ, ਸੋਗ ਨਹੀਂ ਕਰਨਾ, ਹਰਖ ਨਹੀਂ ਕਰਨਾ। ਕਹਿਣਾ ਸੌਖਾ ਹੈ, ਮੰਨਣਾ ਬਹੁਤ ਔਖਾ ਹੈ। ਸੋ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੈ। ਜੋ ਨਗਰ ਦੀ ਸੰਗਤ ਕਈ ਰੋਜ਼ ਲੰਗਰ ਲਾਉਂਦੇ ਹਨ, ਉਪਰਾਲਾ ਕਰਦੀ ਹੈ। ਸੋ ਸੰਗਤਾਂ ਲਾਹਾ ਲੈ ਰਹੀਆਂ ਨੇ ਤਨ ਮਨ ਧਨ ਨਾਲ। ਆਖਰ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ ਕੀ ਪ੍ਰਾਪਤ ਕਰਨਾ, ਸਭ ਕੁਝ ਸਰੀਰ 'ਚ ਮਿਲੇਗਾ। ਪੋਹ ਦਾ ਮਹੀਨਾ ਆਇਆ ਹੈ, ਸੋ ਰੁੱਤਾਂ ਬਦਲਦੀਆਂ, ਸੂਰਜ ਵੀ ਆਪਣਾ ਗ੍ਰਹਿ ਬਦਲਦਾ ਹੈ, ਘਰ ਬਦਲਦਾ ਹੈ, ਸਭ ਕੁਝ ਅਪਡੇਟ ਹੋ ਰਿਹਾ ਹੈ, ਆਪਣੇ ਆਪ ਹੋ ਰਿਹਾ ਹੈ। ਕੀ ਰੋਕ ਸਕਦੇ ਹਾਂ? ਭੁੱਖ ਰੋਕ ਸਕਦੇ ਹਾਂ, ਪਿਆਸ ਰੋਕ ਸਕਦੇ ਹਾਂ, ਤੜਪ ਇਹ ਤ੍ਰਿਸ਼ਨਾ ਰੋਕ ਸਕਦੇ ਹਾਂ। ਮੋਹ, ਕਾਮ, ਕ੍ਰੋਧ, ਮੋਹ, ਹੰਕਾਰ, ਇਹ ਪੰਜੇ। ਸੋ ਉੱਪਰ ਰਾਜਾ ਬੈਠਾ ਹੈ, ਬਹੁਤ ਅੱਗੇ ਪਹਿਰੇ ਹਨ, ਬਹੁਤ ਚੌੜੀਆਂ ਚੌੜੀਆਂ ਕੰਧਾਂ, ਜਿਵੇਂ ਰਾਜੇ ਦਾ ਕਿਲ੍ਹਾ ਹੁੰਦਾ ਹੈ। ਸੋ ਬਹੁਤ ਆਧੁਨਿਕ ਢੰਗ ਦੇ ਹਥਿਆਰ ਸਨ ਉਹਦੇ ਕੋਲ। ਇਹ ਮਨ ਨੂੰ ਜਿੱਤਣਾ ਪਏਗਾ। ਸਾਰਾ ਨੜਿਨਵੇਂ ਪੁਆਇੰਟ ਨੌ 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 ਮਨ ਦਾ ਖੇਲ ਹੈ।
ਸੋ ਇੱਕ ਦੋ ਦੁੱਖ ਛੱਡ ਕੇ ਤੂੰ ਜੀ, ਸੁੱਖ ਆਪਣੇ ਆਪ ਆਉਣਗੇ। ਸਾਰਾ ਜ਼ੋਰ ਨਾ ਲਾ, ਜੋ ਹੈ ਨਾ ਆਹ ਹੈ ਨਾ ਮੇਰੇ ਕੋਲ, ਆਹ ਭਗਤਾਂ ਤੇ ਸੰਸਾਰੀਆਂ ਦਾ ਫਰਕ ਹੈ। ਮੇਰੇ ਕੋਲ ਪੁੱਤਰ ਹੈ ਨਾ, ਠੀਕ ਹੈ, ਮਾਇਆ ਨਹੀਂ। ਮੇਰੇ ਕੋਲ ਘਰ ਹੈ ਨਾ, ਕਈ ਕਿਰਾਏ ਤੇ ਹਨ, ਕਈਆਂ ਕੋਲ ਘਰ ਨਹੀਂ ਆਪਣਾ। ਜੋ ਹੈ ਉਹ ਭਗਤ ਉਹਨੂੰ ਆਨੰਦ ਲੈਂਦੇ ਹਨ, ਸੋ ਅੱਗੇ ਵਧਦੇ ਹਨ। ਜੋ ਨਹੀਂ ਹੈ ਉਹਦੇ ਲਈ ਮੁਸ਼ੱਕਤ ਕਰਦੇ ਹਨ, ਮਿਹਨਤ ਕਰਦੇ ਹਨ, ਘਾਲ ਕਮਾਈ ਕਰਦੇ ਹਨ। ਸੋ ਇਕੱਲੀ ਗੱਲਾਂ ਨਾਲ ਗੱਲ ਨਹੀਂ ਬਣਨੀ, ਇਹ ਦਰ 'ਤੇ ਆਉਣਾ ਪਏਗਾ, ਘਰ 'ਚ ਆਉਣਾ ਪਏਗਾ, ਆਪਣੇ ਘਰ ਦੀ ਖਬਰ ਲੈਣੀ ਪਏਗੀ। ਸਭ ਕੁਛ ਆਪਣੇ ਆਪ ਹੋ ਰਿਹਾ ਹੈ, ਕਿਸੇ ਨੂੰ ਕੋਈ ਚਲਾਉਣ ਵਾਲਾ ਨਹੀਂ। ਇਹ ਕਿੰਨੀ ਭੁੱਖ ਹੈ, ਕਿੰਨੀ ਅੱਗ ਹੈ, ਇਹ ਹਿਸਾਬ 'ਤੇ ਤੂੰ ਜੀਵਨ ਜੀਏਗਾ। ਸੋ ਅਗਨੀ ਦਾ ਸੁਭਾਅ ਹੈ। ਸੋ ਅਗਨੀ ਲੰਗਰ ਵੀ ਪਕਾਉਂਦੀ ਹੈ। ਜੇ ਉਹ ਸਿਲੰਡਰ ਅੱਜ ਕੱਲ੍ਹ ਹਨ, ਜਿਵੇਂ ਫਟ ਜੇ ਫਿਰ ਜਿਵੇਂ ਉੱਪਰੋਂ ਬਿਜਲੀ ਪੈਂਦੀ ਹੈ, ਛੱਤ ਵੀ ਪਾੜ ਕੇ ਲੰਘ ਜਾਏਗੀ ਗੈਸ, ਕੰਟਰੋਲ 'ਚ ਹੈ। ਸੋ ਇਹ ਬੀਜ 'ਤੇ ਸਾਰਾ ਹੋਏਗਾ, ਸੰਸਕਾਰ ਦੇਣੇ ਪੈਣਗੇ। ਤੂੰ ਇਹ ਨਿੱਕਾ ਬੱਚਾ ਨਾ ਸਮਝ, ਸੋ ਸਾਰੀ ਉਮਰ ਲੈ ਕੇ ਆਇਆ ਹੈ ਇਹ। ਨੈਗੇਟਿਵ ਗੱਲਾਂ ਇਹਦੇ ਤੋਂ ਦੂਰ ਹੈ। ਤੂੰ ਜੋ ਖੰਡ ਖੀਰ ਵੀ ਖਾਂਦਾ ਹੈ ਦੂਸਰੇ ਕਮਰੇ 'ਚ, ਇਹਦੇ ਤੋਂ ਦੂਰ। ਇਹ ਹਵਾ 'ਚ ਹਨ ਸਾਰੇ ਕਣ, ਤਾਕਤ ਹਵਾ 'ਚ ਹੈ। ਵਿਦੇਸ਼ 'ਚੋਂ ਦੇਖੋ ਫੋਟੋ ਆ ਜਾਂਦੀ ਹੈ, ਗੱਲਾਂ ਆਉਂਦੀਆਂ ਹਨ, ਸਭ ਕੁਛ। ਇੱਕ ਜੜ ਹੈ, ਛਿਆਲੀ ਫਲ ਲੱਗੇ ਹਨ ਪਿਉਂਦ ਕਰਕੇ। ਹਵਾ 'ਚ ਸਾਰੀ ਸ਼ਕਤੀ ਹੈ। ਜੋ ਤੂੰ ਬੋਲਦਾ ਹੈ ਨਾ, ਹਵਾ 'ਚ ਤੇਰੇ ਮਿੱਤਰ ਹਨ। ਅਰਬਾਂ ਖਰਬਾਂ ਬੇਅੰਤ ਬਿਲੀਅਨ ਟਿਲੀਅਨ ਹਿਸਾਬ ਕਿਤਾਬ ਹੈ ਜੋ ਪਹਿਰੇਦਾਰ ਹਨ, ਨਿੱਕੇ ਨਿੱਕੇ ਸੈੱਲ ਹਨ, ਨਿੱਕੇ ਨਿੱਕੇ ਜੀਵ ਹਨ। ਸੋ ਅਸੀਂ ਜਦੋਂ ਹੱਦਾਂ ਤੋੜਦੇ ਹਾਂ, ਬੇਸ਼ਰਮ ਹੋ ਜਾਂਦੇ ਹਾਂ, ਕਿਰਤ ਕਰਨ ਬੇਈਮਾਨ। ਫਿਰ ਜੇ ਹੁਣ ਕੋਈ ਲੰਗਰ ਛਕਦੇ ਹੀ ਨਹੀਂ, ਸਵੇਰੇ ਚਾਹ ਵਾਲੇ ਟਾਈਮ ਹੀ ਸ਼ਰਾਰਤੀ ਪਾਣੀ ਪੀਂਦਾ ਹੈ, ਰੋਟੀ ਨਹੀਂ ਖਾਂਦਾ, ਕਿੰਨਾ ਚਿਰ ਕੱਢੇਗਾ? ਪਾਵਰਫੁਲ ਕਿੱਲਾ ਬਣਾਇਆ ਹੈ, ਢਹਿੰਦਾ ਹੈ ਬਹੁਤ ਸਾਡੀ ਵੱਡੀਆਂ ਗਲਤੀਆਂ ਨਾਲ।
ਸੋ ਆਪਣੇ ਆਪ ਨੂੰ ਸਮਝਣਾ ਪਏਗਾ। ਜੋਤ ਨੇ ਜੋਤ 'ਚ ਮਿਲਣਾ ਸੀ। ਪੰਜਾਂ ਤੱਤਾਂ ਦਾ ਸਰੀਰ ਹੈ, ਬਹੁਤ ਤਾਕਤ ਹੈ ਇਹ ਪੰਜਾਂ ਤੱਤਾਂ ਦੀ। ਸੋ ਵੱਡੇ ਬਿਜ਼ਨਸਮੈਨ ਹਨ ਜੋ ਪੰਜਾਂ ਤੱਤਾਂ ਨੂੰ ਸਮਝਦੇ ਹਨ। ਸੋ ਇਹ ਬਰਾਬਰ ਚੱਲਣਾ ਪਏਗਾ, ਸਮ ਦ੍ਰਿਸ਼ਟੀ ਨਾਲ ਵੇਖਣਾ ਪਏਗਾ। ਸੋ ਤੀਸਰੀ ਤੀਸਰੀ ਅੱਖ ਵੇਖੇਗੀ, ਤ੍ਰਿਲੋਚਨ, ਦਸਵਾਂ ਦਰਬਾਰ ਖੁੱਲ੍ਹਣਾ ਪਏਗਾ, ਕੰਨਾਂ ਨਾਲ ਸੁਣਨਾ ਪਏਗਾ। ਸੋ ਜੋ ਸੁਣਾਂਗੇ ਧਿਆਨ ਨਾਲ, ਉਹਦਾ ਮਨ ਬਣੇਗਾ। ਜੇ ਸੁਣੇ ਨਹੀਂ ਅਸੀਂ, ਸਾਰਾ ਖੇਲ ਮਨ ਦਾ ਹੈ, ਧਰਮ ਦਾ ਹੈ, ਮਨੁੱਖ ਦਾ ਹੈ, ਮਾਨਸ ਦਾ ਹੈ। ਇਹ ਪਸ਼ੂ ਜਾਨਵਰ ਆਪਣੇ ਸਹੀ ਚੱਲ ਰਹੇ ਹਨ, ਉਹਨਾਂ ਤੇ ਕੇਸ ਦਰਜ ਨਹੀਂ ਹੋਣਾ। ਸੋ ਸਾਡੇ 'ਚ ਕੀ ਫਰਕ ਹੈ? ਅਸੀਂ ਅੱਗੇ ਵਿਕਾਸ ਕਰ ਸਕਦੇ ਹਾਂ। ਉਹ ਝੂਠ ਬੋਲ ਸਕਦੇ ਨਹੀਂ। ਸਾਨੂੰ ਆਜ਼ਾਦੀ ਦਿੱਤੀ ਹੈ ਉਹਨਾਂ ਨੂੰ, ਅਸੀਂ ਜੇ ਆਜ਼ਾਦੀ ਹੈ, ਸਾਨੂੰ ਵੀ ਆਜ਼ਾਦੀ ਹੈ। ਕਿਹੜਾ ਬੀਜ ਬੀਜਣਾ ਹੈ, ਉਹ ਹੀ ਵੱਢਣਾ ਪਏਗਾ। ਪਰਮੇਸ਼ਰ ਨੇ ਬੀਜ ਦਿੱਤੇ ਹਨ, ਇਹ ਸਰੀਰ ਉੱਪਰ ਧਰਤੀ ਦਿੱਤੀ ਹੈ। ਆਪਣੀ ਤਾਕਤ ਨੂੰ ਸਮਝਣਾ ਪਏਗਾ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ, ਮੈਂ ਸੁਣ ਰਿਹਾ ਹਾਂ, ਮੇਰੇ ਕੰਨ ਸਰਵਣ ਕਰ ਰਹੇ ਹਨ। ਵਾਪਸ ਦਸਵੇਂ ਦਰਬਾਰ 'ਚ ਗੱਲ ਜਾ ਰਹੀ ਹੈ। ਸੋ ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ। ਇਹ ਬਰਾਬਰ ਸੋਚਣਾ ਪਏਗਾ ਲਮਸਮ। ਸੋ ਫਿਰ ਚਿੱਤ ਵੀ ਠੀਕ ਰਹੇਗਾ, ਮਨ ਵੀ ਠੀਕ ਰਹੇਗਾ। ਦੋ ਤਰ੍ਹਾਂ ਦਾ ਮਨ ਹੈ, ਚੜ੍ਹਦੀ ਕਲਾ, ਢਹਿੰਦੀ ਕਲਾ। ਇੱਕ ਕਹਿੰਦਾ ਆਹ ਤੇ ਹੈ ਨਾ, ਠੀਕ ਹੈ, ਨੌਜਵਾਨ ਪੁੱਤਰ ਚਲਾ ਗਿਆ ਕਿਸੇ ਗਲਤੀ ਨਾਲ, ਆਹ ਤੇ ਹੈ ਨਾ, ਆਹ ਤੇ ਹੈ ਨਾ, ਆਹ ਤੇ ਹੈ ਨਾ। ਜੋ ਹੈ ਉਹਦਾ ਆਨੰਦ ਮਾਨਣਾ ਪਏਗਾ। ਸੋ ਢਹਿ ਢਹਿ ਢੇਰੀ ਕਰਿਆ ਗੱਲ ਨਹੀਂ ਬਣਨੀ। ਪਰਮੇਸ਼ਰ ਉਹ ਕਿਰਪਾਲੂ ਹੈ, ਦਿਆਲੂ ਹੈ, ਨਿਰਭਉ ਹੈ, ਨਿਰਵੈਰ ਹੈ। ਇਹ ਵਿਰਲੇ ਨੂੰ ਸਮਝ ਆਉਂਦੀ, ਜੋ ਸਮਝ ਲਏਗਾ ਉਹ ਵਿਰ ਵਿਰਲਾ ਜੀਵਨ ਬਾਜੀ ਜਿੱਤਦਾ ਹੈ ਜੀ। ਵਿਰਲੇ ਹਨ ਸੰਸਾਰੀ ਔਰ ਭਗਤ। ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਨ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾ, ਭੁੱਲਿਆ ਨਹੀਂ ਹੈ ਜੀ। ਪੋਹ ਦਾ ਮਹੀਨਾ ਸਾਰੀ ਸੰਗਤਾਂ ਨੂੰ ਲਾਹੇਵੰਦ ਹੋਏ, ਸਾਰਿਆਂ ਘਰ ਖੁਸ਼ੀਆਂ ਆਉਣ, ਮਾਇਆ ਆਏ, ਦੁੱਧ ਪੁੱਤਾਂ ਦੀਆਂ ਦਾਤਾਂ ਬਖਸ਼ਣ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।